ਇੱਧਰ ਮਾਰਨਿੰਗ ਟਾਈਮ ਕਿਰਨ ਲੈ ਆਈ ਨਾਲ ਕੌਫੀ, ਨਾਲ ਟੋਸਟ ਬਣਾ ਕੇ ਲੈ ਆਈ। ਮਾਰਨਿੰਗ ਟਾਈਮ, ਕਿਆ ਬਾਤ ਹੈ। ਅੱਜ ਉੱਠੀ ਕਿਰਨ ਲੇਟ ਆ ਥੋੜੀ ਜਿਹੀ। ਹਾਂਜੀ, ਹੁਣ ਕੀ ਲੈ ਕੇ ਆ ਗਏ?
ਇਹ ਸੂਟ ਸਵਾਉਣਾ।
ਕਦੋਂ ਸੋਣਾ? ਹੁਣ ਨਹੀਂ ਸੋਣਾ ਸੂਟ ਬਸ।
ਨਹੀਂ, ਪਾਠ ਵਾਲੇ ਦਿਨ ਪਾਉਣਾ ਹੈ, ਇਹ ਮਹੂਰਤ ਕਰਾਉਣਾ।
ਯਾਰ ਖਰਚੇ ਤੇ ਖਰਚਾ ਪਾਈ ਜਾਂਦੇ ਤੁਸੀਂ।
ਉਦੋਂ ਪਾਉਣਾ ਹੈ।
ਠੀਕ ਵਾ, ਉੱਦਾਂ ਪਾ ਲਈ ਕੋਈ, ਘਰੋਂ ਕੜੇ ਬੜੇ ਸੂਟ ਪਏ ਤੇਰੇ
ਇਹਦੇ ਨਾਲ ਚੁੰਨੀ ਨੀ ਨਾ ਹੈਗੀ, ਚੁੰਨੀ ਬਲੈਕ ਕਲਰ ਲੈ ਲੈਣੀ।
ਕੋਲ। ਬਸ ਠੀਕ ਆ।
ਜਾਂ ਇਹਦੇ ਨਾਲ ਰੈੱਡ ਚੱਲ ਜੂਗੀ ਜਾਂ ਬਲੈਕ। ਬਲੈਕ ਹੀ ਲੈਣੀ, ਰੈੱਡ ਮੈਨੂੰ ਨਹੀਂ ਪਸੰਦ ਕਲਰ, ਬਲੈਕ ਸਹੀ ਲੱਗਣੀ ਇਹਦੇ ਨਾਲ। ਬਾਕੀ ਤੁਸੀਂ ਦੱਸਿਓ ਸਾਰੇ ਜਣੇ ਕਿ ਸੂਟ ਦਾ ਕਲਰ ਹੈ ਪੀਚ ਕਲਰ ਤੇ ਇਹਦੇ ਨਾਲ ਦੁਪੱਟਾ ਕਿਹੜੇ ਕਲਰ ਦਾ ਸਹੀ ਲੱਗੂ। ਕਲਰ ਪੀਚ ਹੈ।
ਦੁਪੱਟਾ ਹੋਣਾ ਵਿੱਚ ਖੋਲ ਕੇ ਤੇ ਵੇਖ, ਨਹੀਂ ਹੈਗਾ?
ਸੂਟ ਨਹੀਂ ਪਹਿਲਾਂ ਵਿਖਾਉਣਾ, ਫਿਰ ਟੌਰ ਨਹੀਂ ਰਹਿੰਦੀ ਸੂਟ ਦੀ।
ਅੱਛਾ।
ਇਹ ਸਰਪ੍ਰਾਈਜ਼ ਦੇਣਾ, ਸਰਪ੍ਰਾਈਜ਼।
ਚਲੋ ਲੈ ਵੀ ਬਾਹਰ ਗਲੇ ਕਰੋ ਚੱਕ, ਕਿੱਦਾਂ ਗਲੇ ਵੱਜਣ ਦੇ। ਓਹੋ, ਇਹ ਗਲੇ ਅੱਜ ਝੋਲੀ ਪੈ ਗਈ ਇਹਨੂੰ ਸਾਰੇ, ਆਪ ਗੱਡੀ ਲਾਉਣ ਵਾਸਤੇ ਲਾਇਆ ਸੀ, ਕਿੱਦਾਂ ਭਰ ਗਿਆ। ਓਹ
ਗਲੇ ਬਹੁਤ ਡਿੱਗੇ, ਇਹਦੇ ਉੱਪਰ ਪੈ ਗਈ ਆ ਜਿਹੜੀ ਪਾਈ ਤੇ ਬੁਰਾ ਹਾਲ ਹੋ ਗਿਆ।
ਠੰਡੇ ਹੀ ਬੜੇ ਆ, ਠੰਡੇ ਹੀ ਬੜੇ।
ਇਹਦੇ ਉੱਪਰ ਹੀ ਸਾਰੇ ਭਰ ਗਿਆ ਗਲੇ ਦੇ ਨਾਲ, ਗਲਿਆਂ ਦੇ ਨਾਲ। ਹੋ
ਅੱਛਾ, ਹੋ ਗਈ ਫੋਟੋ ਫੋਟੋ ਲੈ ਲਈ। ਆ ਫੜ ਗਈ ਉਹ ਬਰਫ਼ ਕਿੱਥੋਂ ਆ ਗਈ?
ਹੋ ਕਿੰਨੇ ਕਿੰਨੇ ਗਲੇ,
ਫਰਿੱਜ 'ਚ ਰੱਖਾਂ, ਮੈਂ ਠਰ ਗਿਆ ਕੈਸੇ ਵੜ ਗਈ।
ਹਾਏ ਕਿੰਨੇ ਗਲੇ।
ਆਪ ਕੱਟਤੀ ਸੀ ਇਹਦੇ ਵਿੱਚੋਂ, ਹਜੇ ਕਰਨ ਡਏ। ਇਹ ਤਾਂ ਕੱਟੀ ਆ, ਗੱਡੀ ਦੇ ਭਾਰ ਪੈਣ ਡਿਆ ਸੀ ਸਾਰਾ ਹੀ ਇਹਦੇ ਉੱਤੇ, ਉੱਤੋਂ ਦੀ ਆ ਝੋਲੀ ਜਿਹੀ ਪੈ ਗਈ ਆ, ਕਿੰਨਾ ਨੀਵਾਂ ਆ ਗਿਆ।
ਇਹ ਸ਼੍ਰੀ ਸ਼੍ਰੀਨਗਰ ਬਣ ਗਿਆ।
ਵੇਖੋ ਵੇਖੋ ਕਿੱਦਾਂ ਇਕੱਠੇ ਕੀਤੇ ਗਲੇ।
ਇਹ ਕੀ ਬਣਦਾ? ਸ਼ਰਬਤ, ਸ਼ਰਬਤ ਬਣਾਉਣ ਦੇ ਵਿੱਚ ਮਿੱਠਾ ਪਾ ਕੇ।
ਉਹ ਸਾਰੇ ਹੱਥ ਰਹਿ ਗਏ ਸ਼ਰਬਤ ਦੀ ਕੋਈ।
ਹੱਥ ਰਹਿ ਗਏ ਮੇਰੇ। ਬਹੁਤ ਜ਼ਿਆਦਾ ਬਰਫ।
ਚੰਗੇ ਹੋ, ਇਕੱਠੇ ਹੋ ਗਏ। ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ, ਕਿਵੇਂ ਹੋ ਸਾਰੇ, ਠੀਕ ਠਾਕ? ਇੱਧਰ ਕਿਰਨ ਕਰ ਰਹੀ ਹੈ ਸਾਫ ਸਫਾਈ ਕਿਚਨ ਦੀ।
ਭਾਂਡਿਆਂ ਦੀ ਡਿਊਟੀ ਲੱਗੀ, ਭਾਂਡੇ ਸਾਫ਼ ਕਰਨ ਦੀ। ਇਹ ਵੀ।
ਇੱਧਰ ਪਾਤਾ ਤੜਕਾ, ਦਾਲ ਵੀ ਬਣ ਗਈ ਹੈ। ਤੜਕਾ ਲਾ ਦੇਣਾ ਪੰਜਾਂ ਮਿੰਟਾਂ 'ਚ, ਫਿਰ ਚੌਲ ਵੀ ਬਣਾਉਂਦੇ ਆ, ਹਨਾ।
ਹੋਰ।
ਲਓ ਜੀ, ਰੋਟੀ ਪਾਣੀ ਆਪਣਾ ਆ ਚੁੱਕਾ ਹੈ। ਚੌਲ ਬਣਾਏ ਲੂਣ ਵਾਲੇ, ਪਹਿਲਾਂ ਫਿੱਕੇ ਲੱਗੇ ਬਣਾਉਣ ਤੇ ਲੂਣ ਵਾਲੇ ਬਣਾ ਲੈਂਦੇ ਹਾਂ। ਆਜੋ ਫਿਰ ਛਕ ਲਓ ਤੁਸੀਂ ਵੀ ਰੋਟੀ। ਜੀ ਹੁਣ ਆਪਣੀ ਤਿਆਰੀ ਜਾਣ ਦੀ, ਪਲਾਟ 'ਚ ਚੱਲਦੇ, ਨਾਲ ਥੋੜ੍ਹਾ ਬਹੁਤ ਛੋਟਾ ਮੋਟਾ ਕੰਮ ਕਰਦੇ ਉੱਥੇ ਜਾ ਕੇ। ਹਾਂਜੀ, ਇੱਧਰ ਮੈਡਮ ਸਾਹਿਬ ਵੀ ਹੋ ਗਈ ਤਿਆਰ।
ਚਲੋ ਚੱਲੀਏ।
ਚੱਲੀਏ, ਚਾਹ ਪਾਣੀ ਲੈ ਲਿਆ ਨਾਲ। ਚਲੋ।
ਆਉਂਦੇ ਹੀ ਲੱਗ ਪਏ ਸਫਾਈ ਕਰਨ।
ਤਾਰਾਂ ਵਾਲਾ ਬੁਰਸ਼ ਲਿਆਉਣਾ ਚੇਤਾ ਭੁੱਲ ਗਿਆ। ਦੁਕਾਨਾਂ ਦੇ ਸਮਾਨ ਸਾਮਾਨ
ਤਾਰਾਂ ਵਾਲੇ ਜਿਹੜੇ ਉਹਨੇ ਉਹਨੇ ਸਗੋਂ ਖਰਾਬ ਕਰ ਦੇਣਾ ਜੀ। ਰੇਤ ਚੁੱਕਦੇ ਪਏ ਨੇ, ਗੇਟ ਅੱਗੇ ਪੂਰੀ ਲੱਗੀ ਰੇਤ।
ਇਹ ਮੀਂਹ ਆਇਆ ਨਾ, ਇਕੱਠੀ ਹੋ ਗਈ ਹੈ ਫਿਰ।
ਤੇ ਅੱਜ ਪਲੰਬਰ ਵਾਲਾ ਮਿਸਤਰੀ ਵੀ ਆਇਆ ਵਾ। ਵੇਖੋ ਕੰਮ ਮੁਕਾਉਂਦਾ ਕਿ ਨਹੀਂ। ਤੁਸੀਂ ਤਾਂ ਰੇਤ ਦਾ ਕੰਮ ਮੁਕਾ ਦਿਓ ਅੱਜ। ਹਾਂ।
ਤੇ ਚੁੱਕੀ ਰਹੀ ਸੀ ਬਸ।
ਬਸ।
ਥੋੜੀ ਜਿਹੀ ਮੀਂਹ ਨਾਲ ਇਕੱਠੀ ਕੁੱਠੀ ਜਿਹੀ ਹੋ ਗਈ ਹੈ। ਉਹਦੇ ਨਾਲ ਉਦੋਂ ਕੱਢੀ ਸੀ ਉਹਨਾਂ ਨੇ।
ਹੂੰ। ਆਹ ਜਿੰਨੀ ਵੀ ਰੇਤ ਸਾਰੀ ਅੰਦਰੋਂ ਨਿਕਲੀ।
ਪਲੰਬਰ ਵੀਰ ਵੀ ਆ ਗਿਆ ਉਧਰ ਬਾਹਰ, ਡਿਆ ਗੱਲਬਾਤ ਕਰਨ। ਤੇ ਆ ਸਮਾਨ ਸਮੂਨ ਉਹਨੇ ਖੋਲਤਾ ਸਾਰਾ ਹੀ। ਆ ਵੀਰ ਪਲੰਬਰ, ਤੇ ਇੱਕ ਦੀ ਤਿਆਰੀ ਕਰਾ ਲਈਏ। ਦੀਪੂ ਜੀ ਆ ਚਾਹ ਲੈ ਕੇ।
ਕਿੱਡੀ ਛੇਤੀ ਆਇਆ। ਮੈਂ ਆਖਿਆ, ਮੈਂ ਕਿਹਾ ਛੇਤੀ ਆ ਜਾ, ਆਂਦਾ ਮੈਂ ਦੋ।
ਅੱਛਾ। ਹੂੰ ਹੂੰ ਹੂੰ। ਆ ਜੋ ਸਮਾਨ ਸਮੂਨ ਲਿਆਂਦਾ ਇਹਨਾਂ ਨੇ ਲਾਉਣ ਲਾਉਣ ਵਾਸਤੇ ਸਾਰਾ ਸਿਸਟਮ, ਪਰ ਅਜੇ ਵੀ ਸਮਾਨ ਘੱਟ, ਉਹਨੂੰ ਫਿਰ ਜਾਣਾ ਪੈਣਾ ਇੱਕ ਵਾਰੀ। ਮੈਂ ਫਿਰ ਲੈ ਕੇ ਆਉਣਾ ਸਮਾਨ ਹੈ। ਕੀ ਕਹਿੰਦੇ ਕੀ ਨਹੀਂ, ਕੀ ਦੰਦ ਕੱਢੀ ਜਾਂਦੇ ਸੀ। ਸਮਾਨ ਲੈ ਜਾਣਾ ਪੈਣਾ ਫਿਰ ਕੇ। ਹੁਣ ਚਾਹ ਆ ਗਈ ਆਪਣੀ, ਦੀਪ ਲੈ ਕੇ ਆਇਆ ਚਾਹ ਉਸਤਾਦ।
ਕਰਾ ਦੋ ਕੋਈ ਪ- ਉਹ ਸ਼ੀਟ ਸ਼ੂਟ ਫਿੱਟ ਕਰਾ ਲਓਗਾ, ਸਿੰਕ ਫਿੱਟ ਕਰਾ ਲਓਗਾ।
ਲੱਗਾ ਲੱਗਾ ਵੀਰ ਕਰਨ ਫਿੱਟ ਸੀਟ।
ਆਉਣ ਵਾਲੇ ਬਣੀਏ ਕਿ ਨਹੀਂ?
ਅੱਜ ਦਾ ਫੋਨ ਕਰਨਾ, ਹਫਤਾ ਹੋ ਗਿਆ ਸਮਾਨ ਲੈਂਦੇ ਨੂੰ।
ਕੋਈ ਬੋੜਿਆ ਨਹੀਂ ਅੱਜ ਤੱਕ।
ਸਿੰਕ ਨਾ ਲਾ ਲਾ ਤੋੜ ਦੇਣੇ ਆ। ਲਾ ਲਓ ਦੇ ਮੇਰਾ ਵੀਰ।
ਸਹੀ ਗੱਲ।
ਸਹੀ ਗੱਲ ਈ।
ਚਾਹ ਤੇ ਆ ਗਈ ਇੱਕ ਵਾਰੀ। ਸਵੇਰੇ ਨੌਂ ਵਜੇ ਅਸੀਂ ਵੀ ਲਿਆਂਦੇ, ਲਿਆ ਕੇ ਪੀ ਪੂ ਲਈ ਇੱਥੇ ਹੀ।
ਡੇਵਾ ਹਾਸਾ ਪੈ ਗਿਆ ਵਲੋਗ ਦੇ ਵਿੱਚ ਹੁੰਦਾ ਤਾ। ਡੈ- ਡੈਡੀ ਗਿਆ ਬੈਂਕ ਤੇ ਕਹਿੰਦਾ ਮੈਂ ਉੱਤੇ ਉਹਨਾਂ ਨੂੰ ਆਤਾ, ਮੈਂ ਪੰਜ ਹਜ਼ਾਰ ਭਰ ਦੇ, ਪੰਜ ਹਜ਼ਾਰ ਭਰ ਲਿਆ।
ਹੂੰ।
ਗਾੜੀ ਕਹਿੰਦੇ ਪਾਪਾ ਜੀ ਪੰਜ ਹਜ਼ਾਰ ਦੇ ਭਰ ਲਿਆ, ਵਿੱਚ ਖਾਤੇ 'ਚ ਅਠਾਰਾਂ ਸੌ। ਮੈਨੂੰ ਫੋਨ ਕਰੀ ਜਾਵੇ ਉਹ ਆ ਯਾਰ ਤੂੰ ਤਾਂ ਕਹਿੰਦੇ ਪਾਏ ਆ।
ਅੱਛਾ।
ਮੈਂ ਕਿਹਾ ਮੈਂ ਹਾਂ ਉਹ ਮੈਂ ਕਿਹਾ ਚੇਤਾ ਭੁੱਲ ਗਿਆ ਮੈਨੂੰ।
ਹੂੰ।
ਕਹਿੰਦਾ ਕੁੜੀਏ ਬੇਇੱਜ਼ਤੀ ਕਰਾ ਕੇ ਰੱਖੀ ਉਹ। ਕਹਿੰਦਾ ਮੈਂ ਮੈਂ ਤੇਰੇ ਨੂੰ ਕਿਹਾ ਪੰਜ ਹਜ਼ਾਰ ਭਰ ਦੇ, ਕਹਿੰਦਾ ਇੱਥੇ ਅਠਾਰਾਂ ਸੌ ਰੁਪਏ ਖਾਤੇ 'ਚ।
ਨਹੀਂ ਹੋ ਜਾਂਦਾ ਕਿਸੇ ਵੇਲੇ। ਚਲੋ।
ਕੇਕ ਮੰਮੀ
ਹੂੰ।
ਖਾਣ ਨੂੰ ਚੇਤਾ ਨਹੀਂ ਯਾਰ, ਨਾ ਨਾ ਇਹਨਾਂ ਦੱਸਿਆ।
ਮੰਮੀ ਵਿਚਾਰੀ ਕਹਿੰਦੀ ਕਹਿੰਦੀ ਮੈਨੂੰ ਕਹਿੰਦੀ ਵੇਲਾ ਨਾ ਪ੍ਰੀਤੀ ਨੂੰ ਚੇਤਾ ਨਾ ਪੁੱਤ ਨੂੰ, ਆਪਣੀ ਵਾਰੀ ਕਹਿੰਦਾ ਮੈਨੂੰ ਤੁਹਾਡਾ ਚੇਤਾ ਰਹਿੰਦਾ, ਮੈਨੂੰ ਕਿ ਮੇਰਾ ਕਿਸੇ ਦਾ ਨਹੀਂ ਚੇਤਾ।
ਜਾਣ ਨਹੀਂ ਸਾਨੂੰ ਚੇਤਾ ਸੀ ਕਿ ਮੈਨੂੰ ਭਾਜੀ ਸਵੇਰ ਦਾ ਚੇਤਾ ਸੀ ਤੇ ਫਿਰ ਮੈਂ ਅਸਲ 'ਚ ਉੱਧਰ ਚੜ ਗਿਆ, ਬਾਹਰ ਹੋ ਗਏ ਦਫ਼ਤਰ, ਮੁੜ ਕੇ ਮੈਂ ਉੱਥੇ ਫੋਨ ਵੀ ਨਹੀਂ ਕਰ ਸਕਦਾ।
ਏਦਾਂ
ਹੋ ਗਿਆ ਕੰਮ?
ਹਾਂ ਹੋ ਗਿਆ, ਫਿਰ ਫੋਨ ਵੀ ਨਹੀਂ ਕਰ ਸਕਦਾ।
ਚਲੋ ਵਧੀਆ।
ਫਿਰ ਮੈਂ ਚੱਲ ਸੰਦੀਪ ਕਹਿੰਦੀ ਫਿਰ ਰਹਿਣ ਦੇ ਹੁਣ, ਮਤਲਬ ਫੋਨ ਕੀ ਕਰਨਾ ਆ, ਇਦਾਂ ਕਰਦੇ ਆ ਮੰਮੀ ਨੇ ਇਦਾਂ ਨਾਰਾਜ਼ ਹੋਣਾ, ਅਸੀਂ ਕੇਕ ਖੜਦੇ ਤਿੰਨ ਕੁ ਵਜੇ ਮੈਂ ਮੁੜ ਕੇ ਆਪਾਂ ਬਾਹਰ ਆਏ ਤੇ ਕਹਿੰਦੀ ਹੁਣ ਫੋਨ ਕਰ ਹੀ ਲੈ ਮੰਮੀ ਨੇ ਕਲਪਾਉਂਦੇ। ਫਿਰ ਨਾ ਪਤਾ ਕੀ ਅਸੀਂ ਕੇਕ ਅੰਦਰ ਰੱਖਦਾ, ਫਿਰ ਨਾ ਮੰਮੀ ਬੂਹਾ ਖੜਕਾਈ ਜਾਵੇ, ਅਸੀਂ ਅਸੀਂ ਫੇਰ ਚੜ੍ਹਦੇ, ਫਿਰ ਮੰਮੀ ਗੁੱਸੇ ਗਈ, ਖੋਲਦੇ ਖਾਲਦੇ ਹੈ ਨਹੀਂ ਆ ਤੇ ਐਵੇਂ ਮੈਨੂੰ ਕਹੀ ਜਾਂਦਾ ਉੱਧਰ ਜਾ ਉੱਧਰ ਜਾ। ਡੈਡੀ ਨੂੰ ਕਹਿੰਦੀ ਕਹਿੰਦੀ ਬੂਹਾ ਬੂਹਾ ਤੇ ਖੋਲਦੇ ਨਹੀਂ।
ਕੱਲ ਮੈਂ ਵੀ ਸਾਮੀ ਸਾਮੀ ਨਾ ਮੈਸੇਜ ਵੇਖਿਆ, ਮੈਨੂੰ ਨਹੀਂ ਚੇਤਾ, ਮੇਰੇ ਦਿਮਾਗ 'ਚ ਨਿਕਲ ਮੈਸੇਜ ਵੇਖ ਵੇਖ ਕੇ ਨਾ ਮੈਂ ਤੇ ਫਿਰ ਫਿਰ ਹੈਪੀ ਬਰਥਡੇ ਕਿਹਾ ਮੈਂ। ਮੰਮੀ ਕਹਿੰਦੀ ਹੁਣ ਮੈਸੇਜ ਹੀ ਵੇਖ ਲਿਆ, ਹੁਣ ਤੇ ਤੂੰ ਵਧਾਈ ਦੇਣੀ ਆ।
ਨਹੀਂ ਫਿਰ ਖੁਸ਼ ਹੋ ਜਾਂਦੇ।
ਕਿਸੇ ਵੇਲੇ ਦਿਮਾਗ ਚੋਂ ਨਿਕਲ
ਅੱਜ ਗਿਫਟ ਦੇਣਾ ਵਾ, ਜਾਣਾ ਵਾ ਲੈਣ ਵਾਸਤੇ ਮੰਮੀ ਜੀ ਕੋਈ ਨਾ ਕੋਈ ਸੂਟ ਸਾਟ ਕੁਛ ਲਿਆਉਂਦੇ ਆ, ਜਾਣਾ ਵਾ।
ਉਹਦਾ ਵਿਚਾਰੀ ਗੁੱਸਾ ਤੇ ਨਹੀਂ ਕਰਦੀ, ਆਂਦੀ ਚਲੋ ਕੋਈ ਆਂਦੀ ਪਰ ਮਾਵਾਂ ਨੂੰ ਇਹ ਧੀਆਂ ਪੁੱਤਾਂ ਦੇ ਜਨਮ ਦਿਨ ਦਾ ਚੇਤਾ ਰਹਿੰਦਾ ਪਰ ਮਾਂ ਦਾ ਨਹੀਂ ਚੇਤਾ।
ਨਿਕਲ ਜਾਂਦਾ ਕਿਸੇ ਵੇਲੇ ਦਿਮਾਗ ਚੋਂ ਗੱਲਾਂ ਇਹੋ ਜਿਹੀਆਂ।
ਨਹੀਂ ਚੇਤਾ ਨਹੀਂ।
ਸਹੀ।
ਜੀ।
ਹੈਲੋ ਹਾਂਜੀ ਮੰਮੀ, ਬਰਫ਼ ਪਈ ਕੱਲ? ਬਹੁਤ ਬਰਫ਼ ਪਈ ਯਾਰ।
ਮੰਮੀ ਦਾ ਫੋਨ ਆਉਣ ਡਿਆ।
ਹਾਂਜੀ ਹਾਂਜੀ ਆਹਾ ਇਹ ਨਵਾਂ ਫੋਨ ਆਇਆ ਆ, ਇਹ ਆਪਾਂ ਹੀ ਖਰੀਦਿਆ, ਕਿ ਕੋਈ ਖਰੀਦ ਨਹੀਂ ਸਕਦਾ, ਮਹਿੰਗਾ ਬੜਾ ਹੈ।
ਇਹ ਕਿਹੜਾ ਹੈ ਹੈ ਕਿਹੜਾ ਬਾਰਾਂ ਕੇ ਕਿਹੜਾ ਉਹ ਦੱਸਦੇ ਨਾ।
ਨਹੀਂ ਨਹੀਂ ਇਹ ਸਤਾਰਾਂ ਪ੍ਰੋ ਮੈਕਸ। ਨਹੀਂ ਨਹੀਂ ਇਹ ਸ਼ਾਵਰ ਕਹਿੰਦੇ ਇਹਨੂੰ।
ਸ਼ਾਵਰ ਨਹੀਂ ਨਹੀਂ ਇਹ ਨਹੀਂ ਆ।
ਉਹ ਨਹੀਂ ਸ਼ਾਵਰ ਤੇ ਨਹਾਈਦਾ ਵਾ, ਉਹ ਨਹਾਈਦਾ ਵਾ। ਇਹ ਫੁਹਾਰਾ ਯਾਰ ਕੀ ਕਹਿ ਦਿੰਦੇ ਨੇ, ਫੁਹਾਰਾ ਕਹਿੰਦੇ ਆ, ਸ਼ਾਵਰ ਤੇ ਹੁੰਦਾ ਨਹਾਈਦਾ।
ਆ ਵੀ ਟੈਲੀਫੋਨ ਨਵਾਂ, ਉੱਤੇ ਮੰਮੀ ਦਾ ਹੁੰਦਾ ਤੇ ਇੱਥੇ ਡੈਡੀ ਦਾ।
ਇਹ ਇਹ ਉਹ ਆਪਣਾ ਮਤਲਬ ਉੱਥੋਂ ਲਾ ਲਾ ਜਿੱਦਾਂ ਪੌਣਾ ਟੰਗ ਲਓ ਜਾਂ ਤੌਲੀਆ ਟੰਗ ਲਓ, ਉਹ ਹਨਾ, ਜਾਂ ਬਾਥਰੂਮ ਚ ਲਾ ਲਿਓ ਜਾਂ ਰਸੋਈ ਚ ਲਾ ਲਿਓ, ਸੋਹਣਾ ਹੈ।
ਤੇਰਾ ਖਲਾਰਾ ਕਿੰਨਾ ਪਾਇਆ।
ਸਮਾਨ ਤੇ ਕੋਈ ਵੀ ਨਹੀਂ ਪੂਰਾ ਲੈਂਦਾ, ਸਮਾਨ ਫੇਰ ਥੁੜ ਗਿਆ। ਗੁੱਥਲੀਆਂ ਪੈਸੇ ਪਾਉਣ ਵਾਲੀਆਂ।
ਨਹੀਂ, ਐਨਕ ਊਨਕ ਪਾਉਣ ਵਾਸਤੇ ਵਧੀਆ।
ਡੈਡੀ ਨੂੰ ਦੇ ਦੇ, ਡੈਡੀ ਆ ਗਿਆ।
ਲੱਗਦਾ ਆ ਗਈ।
ਹਾਂਜੀ ਆ ਗਏ ਜੀ। ਨਹੀਂ ਨਹੀਂ ਭਾਜੀ ਆਏ ਜੀ, ਭਾਜੀ ਆਏ, ਭਾਜੀ।
ਤੇਲ ਚਾਹੀਏ।
ਹੁਣ ਆਪਦੀ ਗੱਡੀ ਲਾ ਕੇ ਦੇਖਦੇ ਆ। ਆਹ ਸਾਡੇ ਉਸਤਾਦ ਦੀ ਗੱਡੀ ਇਹ ਕੱਲ ਉਦੋਂ ਲਾ ਕੇ ਵੇਖੀ, ਨਹੀਂ ਲੱਗੀ। ਮੈਂ ਕਿਹਾ ਆਪਣੀ ਟਰਾਈ ਕਰਦੇ ਆ, ਆਪਣੀ ਬੜੇ ਆਰਾਮ ਨਾਲ ਲੱਗ ਜਾਣੀ, ਬੜੇ ਅਰਮਾਨ ਨਾਲ। ਤੂੰ ਕਿੱਥੇ ਬਹਿ ਗਿਆ ਵਾ? ਇੱਧਰ ਹੋ ਜਾ ਥੋੜਾ ਜਿਹਾ।
ਅਜੇ ਆ ਲੈਣ ਦੋ ਉਹਨੂੰ, ਅਜੇ ਉਹਨੂੰ ਆ ਲੈਣ ਦੋ
ਹੈਂ,
ਬੜੀ ਯਾਰ ਇੱਥੇ ਕਿਤੇ
ਪੌੜੀਆਂ।
ਇੱਧਰ ਮੋਟਰਸਾਈਕਲ ਲੱਗ ਜਾ ਕਰੂਗਾ, ਇੰਨਾ ਇੰਨੀ ਕੁ ਜਗ੍ਹਾ।
ਭਾਜੀ ਮੇਰੇ ਹਿਸਾਬ ਨਾਲ ਨਾ ਆ ਆ ਪਤਾ ਕੀ ਕਰਨਾ ਚਾਹੀਦਾ ਹੈ, ਇੱਥੋਂ ਇੱਥੋਂ ਕੁ ਜਦੋਂ ਕਿ ਇੱਕ ਢਿੱਗ ਜਿਹੜੀ ਨਾ ਇੱਥੇ ਇੱਥੇ ਤੱਕ ਮਾੜੀ ਢਿੱਗ ਜੀ ਬਣਾ ਦੇ, ਲੰਮ- ਰੈਂਪ ਨਾ ਲੰਮਾ ਕਰਵਾਇਓ।
ਆਹੋ, ਹੋਰ ਟਿਕ ਕਰਨੀ ਚਾਹੀਦੀ, ਕਰਨੀ ਚਾਹੀਦੀ। ਨਹੀਂ ਲ ਇਹ ਲੱਗਣੀ ਆ ਥੱਲੇ, ਲੱਗੂਗੀ ਜ਼ਰੂਰ।
ਹਾਂ, ਮੈਂ ਕਿਹਾ ਰੈਂਪ ਨਾ ਲੰਮਾ ਕਰਵਾਇਆ, ਉਹਨੂੰ ਕਹਾ ਇੱਥੋਂ ਕੁ ਬਸ ਐਂ ਕਰਕੇ ਮਾੜੀ ਜਿਹੀ ਕਰ ਦੇ ਬਸ ਗੋਲ ਜੀ।
ਅੱਜ ਉਹਨਾਂ ਦਾ ਕਲੀਨ ਕਰੀ।
ਰੈਂਪ ਜੇ ਜ਼ਿਆਦਾ ਲੰਮਾ ਕਰਦੇ ਨਾ ਤੇ ਗਲੀ ਸਾਰੀ ਘਿਰੀ ਜਾਂਦੀ ਹੈ ਯਾਰ, ਕਿ ਉਧਰੋਂ ਵੀ ਰੈਂਪ ਮੰਨ ਲਓ ਉਧਰਲਾ ਘਰ ਕੋਈ ਬਣਾਉਂਦਾ, ਉਹ ਵੀ ਇੱਧਰ ਤੱਕ ਗਲੀ ਤੇ ਇੰਨੀ ਕੁ ਰਹਿ ਗਈ ਵਿੱਚੋਂ, ਉਹਨੂੰ ਕਹਾ ਢਿੱਗ ਜੀ ਬਣਾ ਦੇ ਮਾੜੀ ਜਿਹੀ ਬਸ ਉਸ ਹਿਸਾਬ ਨਾਲ।
ਇਹ ਗੱਲ ਹੂੰ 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 ਟੀ-ਸ਼ਰਟਾਂ ਇੱਕੋ ਜਿਹੀਆਂ ਪਾਈਆਂ। ਮੇਰੀ ਟੀ-ਸ਼ਰਟ ਵੀ ਆ ਸੇਮ ਕਲਰ, ਉਹਨੇ ਵੀ ਇੱਕੋ ਜਿਹੀ ਪਾਈ। ਵਿਸ਼ਾਲ ਚੋਂ ਲਈਆਂ, ਇੱਕੋ ਜਿਹੀਆਂ ਸੀ।
ਮੈਨੂੰ ਪਤਾ ਨਹੀਂ ਪਹਿਲਾਂ ਲੱਗਾ, ਮੁੜ ਕੇ ਖਿਆਲ ਪਿਆ।
ਇਹ ਤੇ ਬੜੇ ਅਰਮਾਨ ਨਾਲ ਲੱਗਦੀ ਨਹੀਂ, ਪਰ ਇਹ ਵਗੇ ਥੱਲੇ ਨਾ ਲੱਗੇ।
ਲੱਕੜਾਂ ਪਈਆਂ।
ਰੋਜਾ ਯਾਰ, ਖੜ ਜਾ, ਦੇਖ ਲੈਂਦੇ ਲਾ ਕੇ, ਲੱਗਦੀ ਵੀ ਆ ਕਿ ਨਹੀਂ ਲੱਗਦੀ, ਪਤਾ ਨਹੀਂ, ਹੁਣ ਇਹ ਵੇਖਣਾ ਪੈਣਾ।
ਦੇਖੀ ਮੈਨੂੰ ਡਾਇਆ ਤਾਂ ਹੈਗਾ ਹੀ, ਮੈਨੂੰ ਆਟੋਮੈਟਿਕ ਮੈਂ ਭੁਲੇਖਾ ਨਾ ਪੈ ਜੇ, ਇਹ ਨਾ ਮਗਰ ਉੱਤੀ ਹੋਵੇ।
ਹੂੰ ਨਹੀਂ ਨਹੀਂ,
ਯਾਰ ਮੈਨੂੰ ਜਾਣਦੇ ਆ।
ਆਉਣ ਦੇ, ਆਉਣ ਦੇ, ਕੋਈ ਗੱਲ ਨਹੀਂ। ਉਹ ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ।
ਇਹਨਾਂ ਕੀ ਦਾ
ਆਉਣ ਦੇ,
ਕੀ ਆ ਵਾ
ਆਉਂ
ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ।
ਮੇਰਾ ਤਾਂ ਤਲਾਕ ਕਰਤਾ ਇਹਨੇ।
ਇਹ ਥੱਲੇ ਜੇ ਬੰਪਰ ਥੱਲੇ ਲੱਗਣ ਪੈਂਦਾ ਬੰਪਰ।
ਇਹ ਲੱਗਦਾ ਹੈ
ਖੜ ਜੀ, ਖੜ ਜੀ, ਖੜ ਜੀ, ਖੜ ਜੀ, ਖੜ ਜੀ। ਚੱਲ ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ। ਉਹ ਗੱ- ਜਾਣ ਦੇ, ਜਾਣ ਦੇ, ਜਾਣ ਦੇ।
ਕਰਦੇ ਕਰਦੇ ਹੋਰ ਕਰਦੇ ਹੋਰ ਹੋਰ ਹੋਰ।
ਨਹੀਂ ਲੱਗੀ, ਨਹੀਂ ਲੱਗੀ ਥੱਲੇ।
ਦੇਖੀ ਨਾਲ ਨਾ ਲਾ ਜੇ ਤੋੜਨਾ ਤੇ।
ਨਹੀਂ, ਹੋਰ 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 ਮਾੜੀ ਜਿਹੀ।
ਬਸ
ਬਸ ਬਸ।
ਹੁਣ ਮੈਂ ਪਤਾ ਕੀ ਕਰੀ, ਇੱਕ ਕੰਮ ਕਰਕੇ ਇੱਥੇ ਮੈਂ ਕਹਿੰਦਾ ਉਹ ਮੈਂ ਗੱਲ ਕਹਿਣ ਡਿਆ ਨਾ, ਮੈਂ ਕਿਹਾ ਇੱਕ ਵਾਰੀ ਨਾ ਥੋੜੀ ਪਿੱਛੇ ਕਰਕੇ ਵੇਖਣੀ ਵੀ ਆਪਣੇ ਕੋਲ ਨਾ ਅੱਗੋਂ ਜਗ੍ਹਾ ਨਾ ਪੌੜੀਆਂ ਨੂੰ ਜੇ ਚੜਨਾ ਹੋਵੇ, ਉਹ ਉਹ ਹੈ ਅੱਗੇ ਨੀ ਜਗ੍ਹਾ ਆਹ ਤੇ ਲੱਗ ਗਈ ਬੜੀ ਸ਼ਾਨਦਾਰ।
ਥੋੜੇ ਪਿੱਛੇ ਵੀ ਹੋ ਸਕਦੀ ਆ। ਹੂੰ ਹੂੰ ਜਗ੍ਹਾ ਤੇ ਬਥੇਰੀ,
ਲੈ ਵੀ ਆਹ ਗਈ ਕਿਰਪਾ।
ਇੱਥੇ ਗੇਟ ਲੱਗ ਜਾਣਾ। ਪਰ ਜੇ ਚਾੜਨ ਲੱਗਿਆ ਉਹ ਥੋੜੀ ਜਿਹੀ ਬੰਪਰ ਅੱਗੇ ਖਹਿਣਾ ਖਹਿਣਾ ਪੈਂਦਾ।
ਬੰਬਰ
ਬੰਪਰ, ਅਗਲਾ ਬੰਪਰ ਮਾੜਾ ਜਿਹਾ ਖਹਿਣਾ ਪੈਂਦਾ ਥੱਲੇ, ਥੱਲੇ ਖਹਿਣਾ ਪੈਂਦਾ, ਕਿਉਂ ਜੋ
ਲੱਗਦਾ ਜਿੱਦਾਂ
ਮੈਨੂੰ ਮਾੜਾ ਜਿਹਾ ਲੱਗਦਾ।
ਜੋ ਟਾਇਰ ਚਾੜੀ
ਉਹ ਉਹ ਗੱਲ ਆ ਗਈ, ਗੱਲ ਉਹ ਆ ਗਈ ਵੀ ਉਹ ਉੱਥੇ ਕਿਤੇ ਮਾੜੀ ਜਿਹੀ ਕਰਵਾ ਲਓ ਮਾੜਾ ਜਿਹਾ
ਆ ਉੱਥੇ ਮੜੀ ਚਾਹੀਦਾ ਮਾਲ ਪਾਉਣਾ ਪੈਣਾ ਉੱਥੇ।
ਆ ਗੇਟ ਬੰਦ ਕਰਕੇ ਵੇਖੋ।
ਆ ਗੇਟ ਦਾ ਤੇ ਮੈਂ ਨਾ ਕੋਈ ਸਹੀ ਜਾਣੀ ਬਣਿਆ ਨਹੀਂ ਕੰਮ ਕੋਈ ਉਹ।
ਰੌਲਾ ਪੈ ਗਿਆ।
ਇੱਥੇ ਕਰਾ ਕੇ ਨਾ ਸੈਂਟਰ ਇਹਦਾ ਕਰਾਉਣਾ ਚਾਹੀਦਾ, ਫਿਰ ਥੋੜਾ ਵਧੀਆ ਰਹਿਣਾ।
ਤੁਸੀਂ ਕਰੋ ਹੁਣ ਪਿੱਛੇ ਪਿੱਛੇ ਕਰੋ ਥੋੜੀ।
ਠੀਕ ਤੇ ਹੈਗੀ।
ਨਹੀਂ ਨਹੀਂ, ਉਹ ਅੱਗੋਂ ਦੀ ਵੇਖਣਾ ਲੰਘਿਆ ਜਾਂਦਾ ਕਿ ਨਹੀਂ। ਤੂੰ ਕਿਰਨ ਬਾਬੂ ਉਧਰਲੀ ਸਾਈਡ ਹੋ ਜਾਵੇ, ਉਧਰ ਪਰਲੀ ਸਾਈਡ ਚੱਲ ਜਾ ਥੋੜੀ। ਵਾਕਿਆ ਮਗਰ ਕਰੋ ਯਾਰ, ਦੋ ਕੁ ਫੁੱਟ ਕਰ ਲਓ।
ਸਿਹਤ ਅੱਜ ਠੀਕ ਨਹੀਂ ਤੇ ਸਿਹਤ ਨੇ ਬੜਾ ਤੰਗ ਕੀਤਾ ਹੈ। ਆਉਂਦਾ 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 ਆਉਂਦਾ, ਬਸ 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 ਬਾਬਾ, ਇੱਥੇ ਲੱਗਣਾ ਬਸ ਗੇਟ ਹੁਣ, ਬਸ ਇਹੋ ਹੀ ਆ ਜੋ ਕੁਝ ਹੈਗਾ ਬਸ।
ਆਂਦਾ ਹੋ ਜੀ
ਸਹੀ ਆ, ਆ ਬੜੀ ਸ਼ਾਨਦਾਰ ਗੱਲ ਬਣ ਗਈ। ਲੈ
ਇੱਥੇ ਮੋਟਰਸਾਈਕਲ ਲੱਗ ਜਾਏਗਾ
ਮੈਨੂੰ ਇੱਕ ਚੀਜ਼ ਲੱਗਦੀ ਵੀ ਇਹ ਭਾਵੇਂ ਸੈਵਨ ਸੀਟਰ ਗੱਡੀ ਨਹੀਂ ਨਾ ਅੰਦਰ ਲੱਗੀ, ਮੈਨੂੰ ਲੱਗਦਾ ਡਿਜ਼ਾਇਰ ਲੱਗਿਆ ਕਰੂਗੀ, ਸਵਿਫਟ ਡਿਜ਼ਾਇਰ ਜਿਹੜੀ ਨਹੀਂ ਆ ਉਹ ਲੱਗ ਜੂ ਅੰਦਰ, ਉਹ ਲੱਗੂਗੀ।
ਆਹ ਲੰਮੀ
ਆ ਬਸ ਹੋ ਗਿਆ ਬੰਦ ਕੇ ਮੈਂ ਉਹ ਵੇਖਣ ਡਿਆ। ਠੀਕ ਆ, ਬਹਿ ਜਾ ਬਹਿ ਜਾ, ਹੋ ਗਈ। ਆਹ ਉਦਣ ਮੈਂ ਆਉਣ ਡਿਆ ਤੇ ਆ ਵੀ ਸ਼ੀਸ਼ਾ ਭਾਜੀ ਦੀ ਗੱਡੀ ਦਾ ਮੇਰੇ ਕੋਲ ਹੀ ਟੁੱਟਾ, ਤੇ ਇੱਕ ਆਹ ਜਿਹੜਾ ਰੋੜਾ ਨੀ ਜਿਹੜਾ ਉਦਣ ਚੱਲਦਿਆਂ ਵੱਜਿਆ ਜਿਹੜਾ ਬੁੜਕ ਕੇ। ਕੋਈ ਨਹੀਂ, ਇਹ ਪੈ ਜਾਣਾ ਵਾ ਵੀ, ਕੋਈ ਦਿੱਕਤ ਨਹੀਂ, ਇੰਸ਼ੋਰੈਂਸ ਦੇ ਵਿੱਚ ਆ, ਪੈ ਜਾਣਾ ਇਹ।
ਮੋਟਰਸਾਈਕਲ ਉਧਰ ਜਾ ਕੇ ਲੱਗ ਉਧਰ ਹੈਗੇ ਦੇਖੋ
ਦਿਨੇ ਦਿਨੇ ਬੰਦਾ।
ਹਾਂਜੀ
ਮੋਟਰਸਾਈਕਲ ਉਧਰ ਲੱਗ ਜਾ ਕਰੂਗਾ ਜਾਂ ਮੋਟਰਸਾਈਕਲ ਇੱਧਰ ਲਾ ਦਿਆ ਕਰ ਰਾਤ ਨੂੰ ਹਨਾ।
ਹੂੰ ਜਾਂਦਾ ਆਉਂਦਾ
ਆਉਂਦੇ ਆਉਂਦੇ
ਇਹਦਾ ਕੈਮਰਾ ਕੂਮਰਾ ਦਾ ਬੜਾ ਦੇਖਣਾ ਹੈ।
ਲੱਗੀ ਟੇਢੀ ਟੇਢੀ ਜੀ ਲੱਗਦੀ ਐ ਚੱਲ। ਆਉਂਦੇ ਆਉਂਦੇ
ਹੇਠਾਂ ਵੇਖਿਓ ਲੱਗੇ ਨਾ ਉਸ ਹਿਸਾਬ ਨਾਲ, ਫਿਰ ਉੱਥੇ ਕਿਤੇ ਮਾਲ ਪਵਾ ਲਿਓ ਨਾ।
ਏ ਹੌਲੀ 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 ਕਰੀ ਜਾ।
ਆਉਂਦਾ
ਇੱਕ ਮਿੰਟ ਇੱਕ ਮਿੰਟ।
ਲੱਗੀ ਨਹੀਂ, ਲੱਗੀ ਨਹੀਂ, ਬ੍ਰੇਕ ਨਹੀਂ ਕਰਨਾ
ਬੜੀ ਨਹੀਂ ਅਰੇ ਰੋਜ਼ਾ ਯਾਰ ਲੱਗਦੀ ਆ ਮੈਂ ਵਿਆਹ ਕਰ
ਇਹ ਲੱਗੀ ਨਹੀਂ ਜੇ, ਬ੍ਰੇਕ ਨਹੀਂ ਹੁੰਦਾ ਕਰਨਾ,
ਨਹੀਂ ਨਹੀਂ ਲੱਗੀ, ਉਹਦੀ ਆਵਾਜ਼ ਆਈ ਵਿੱਚ ਬ੍ਰੇਕ ਜੇ ਦੀ।
ਹੈਂ
ਬ੍ਰੇਕ ਦੀ ਆਈ ਹੈ।
ਮਸਾਂ ਨਾ ਇੰਚੀ ਡੇਢ ਦਾ ਫਰਕ ਹੀ ਆ ਬਸ।
ਆਹ ਤੇ ਬਸ ਠੀਕ ਹੈ, ਇੰਨਾ ਕੀ ਚਾਹੀਦਾ, ਹੋਰ ਕਿੰਨਾ ਠੀਕ ਹੈ ਫਿਰ।
ਹੁਣ ਠੀਕ ਵਾ।
ਤਾਂ
ਬੰਪਰ ਦਾ ਵੇਖਿਓ ਬਸ, ਜੇ ਜੇ ਨਹੀਂ ਲੱਗਦਾ ਬੰਪਰ ਫਿਰ ਲੋੜ ਹੀ ਨਹੀਂ ਭਾਜੀ।
ਬਸ ਠੀਕ ਹੋ,
ਹੁਣ ਬੰਪਰ ਦਾ ਵੇਖ ਲਿਓ।
ਲੰਘਦੀ
ਠੀਕ ਆ।
ਇੰਚੀ ਡੇਢ ਦਾ ਫਰਕ ਪੈਂਦਾ, ਥੱਲੇ ਥੱਲੇ ਵੀ ਡੇਢ ਇੰਚੀ ਬੰਬਰ ਵੱਜਦਾ।
ਆਹ ਤੇ ਬਸ ਠੀਕ ਹੈ ਫਿਰ ਤਾਂ ਬੜਾ ਹੈ ਕਿ ਹੈ ਫੈਮਿਲੀ ਚੜੀ ਚੜਾਈ ਕਰੇ ਗੱਡੀ ਚਾੜੇ ਵੇਖੋ ਗੇਟ ਵਾਲੀ।
ਬਸ ਠੀਕ ਹੈ,
ਠੀਕ ਹੈ, ਹੁਣ ਬੰਦਾ ਫੈਮਿਲੀ ਬਾਹਰ ਕਰ ਜਾਵੇ ਫਿਰ ਨਹੀਂ ਲੱਗਦੀ।
ਤੇ ਇੱਧਰ ਲਾ ਹਾਂ ਭਲਾ, ਇੱਧਰ ਲਾ, ਇਹ ਜਗ੍ਹਾ ਮਲਦੀ ਇਦਾਂ ਪਰ ਨਹੀਂ ਆਉਣੀ। ਠੀਕ ਆ ਯਾਰ, ਲੱਗੀ ਗੱਡੀ ਅੰਦਰ ਲੱਗ ਗਈ ਤਕਰੀਬਨ। ਲਓ ਜੀ ਹੁਣ ਦੀਪ ਆਇਆ ਸੀ, ਦੀਪ ਚੱਲ ਗਿਆ ਚਾਹ ਸਾਨੂੰ ਦੇ ਕੇ। ਤੇ ਚਲੋ
ਉਹਨੇ ਬੈਕ ਕਰਨੀ।
ਤੇ ਹੁਣ ਜਾ ਰਹੇ ਹਾਂ ਸਮਾਨ ਲੈਣ ਵਾਸਤੇ, ਪਲੰਬਰ ਦਾ ਥੋੜ੍ਹਾ ਜਿਹਾ ਘੱਟ ਵਾ। ਮੈਂ ਤਾਂ ਆਖਿਆ ਮੈਂ ਲੈ ਆਉਂਦਾ, ਪਰ ਇਹ ਕਹਿੰਦੀ ਨਹੀਂ, ਮੈਂ ਮੈਨੂੰ ਵੀ ਖੜੋ ਨਾਲ, ਮੈਂ ਵੀ ਜਾਣਾ।
ਮੈਂ ਵੀ ਵੇਖ ਆਉਂਗੀ ਲੈ, ਥੋੜਾ ਬਹੁਤ ਪਤਾ ਹੋਣਾ ਚਾਹੀਦਾ ਆਪਣਾ ਘਰ ਬਣ ਡਿਆ ਕਿ ਕਿਹੜੀ ਚੀਜ਼ ਲੱਗਣੀ ਘਰ ਵਿੱਚ, ਕਿਹੜੀ ਨਹੀਂ ਲੱਗਣੀ, ਮੇਰੀ ਪਸੰਦ ਦੀ ਹੋਣੀ ਚਾਹੀਦੀ।
ਚਲੋ ਫਿਰ ਲੈ ਚਲੋ ਫਿਰ ਚੱਲੀਏ, ਮਿਲਦੇ ਹਾਂ ਫਿਰ ਦੁਕਾਨ ਤੇ ਜਾ ਕੇ ਤੁਹਾਨੂੰ।
ਓਕੇ।
ਜੁੜੇ ਰਹੋ ਐਂਡ ਤੱਕ ਵਲੌਗ ਦੇ ਨਾਲ, ਠੀਕ ਜੇ।
ਇਹ ਤੇ ਬਹੁਤ ਜ਼ਿਆਦਾ ਟ੍ਰੈਫਿਕ ਜਾਮ ਲੱਗਾ ਹੋਇਆ ਇਧਰਲੀ ਸਾਈਡ ਵੀ।
ਲਓ ਜੀ, ਇੱਥੋਂ ਆਏ ਹੁਣ ਸੈਂਟਰ ਦਾ ਸਮਾਨ ਲੈਣ, ਥੋੜਾ ਘਟ ਗਿਆ ਇਹ। ਚਲੋ ਚਲੋ ਚੱਲੀਏ।
ਮੇਰਾ ਤੇ ਮੇ
ਬੈਠੇ ਆਪਾਂ ਦੁਕਾਨ ਤੇ, ਸਮਾਨ ਘਟ ਗਿਆ, ਫਿਰ ਸ਼ੀਸ਼ਾ ਖੜਨਾ ਇੱਕ ਨਾਲੇ, ਕਰੋ ਚੈੱਕ ਸ਼ੀਸ਼ਾ। ਹੈਂ, ਸ਼ੀਸ਼ਾ ਵੀ ਕਰ ਲਿਆ ਸਿਲੈਕਟ, ਬਾਜੀ ਨੇ ਕਰਤਾ ਪੈਕ। ਤੇ ਬਾਕੀ ਚਲੋ ਦੇਖਾਂਗੇ। ਸਮਾਨ ਦਾ ਬਿੱਲ ਵੀ ਦੇਤਾ ਹੱਥ।
ਇਧਰ ਬਾਊ ਨੇ ਲੈਣਤੀਆਂ ਪੈਟੀਆਂ ਲੈਂਦੀਆਂ ਉਹ ਲੈਂਦੇ ਜੀ ਪੈਟੀਆਂ, ਠੀਕ ਹੈ।
ਪੈਟੀਆਂ ਲੈਣੀਆਂ, ਪੈਟੀਆਂ ਤੇ ਦੋ ਬਰਗਰ,
ਬਰਗਰ ਠੀਕ ਹੈ।
ਇੱਕ ਮੁੰਡੇ ਨੂੰ ਦੇ ਦਾਂਗੇ ਨਾ ਵਿਚਾਰਿਆਂ ਨੂੰ।
ਇਹ ਕਹਿੰਦੇ ਭੁੱਖ ਲੱਗ ਗਈ ਮੈਨੂੰ ਤੇ ਪੈਟੀ ਖਾ ਲੈਂਦੇ। ਪੈਟੀ ਇਹਨਾਂ ਦੀ ਫੇਵਰਟ ਹੈ, ਇੱਕ ਬਰਗਰ ਖੁਸ਼ ਹੋ ਕੇ ਖਾਂਦੇ ਬਾਊ ਜੀ। ਅਸੀਂ ਪਹੁੰਚ ਗਏ ਹੁਣ ਫੇਰ ਆਪਣੇ ਨਵੇਂ ਘਰ, ਸਮਾਨ ਲੈਣ ਤਾਂ ਜਿਹੜਾ ਥੋੜਾ ਬਹੁਤ ਹੀ। ਟੇਪਾਂ ਲਾਉਣ ਡੇ ਨੇ ਉੱਪਰ, ਟੇਪਾਂ ਰਹਿੰਦੀਆਂ ਥੋੜੀਆਂ ਬਹੁਤ ਲਾਉਣ ਵਾਲੀਆਂ, ਤੇ ਮੈਂ ਕਿਹਾ ਤੁਸੀਂ ਟੇਪਾਂ ਹੀ ਲਾ ਦਿਓ।
ਚਲੋ ਲੱਥ ਗਏ।
ਲਾਤੀਆਂ ਬੜੀ ਜਲਦੀ ਲਾਤੀਆਂ, ਅਜੇ ਕਿੰਨੀਆਂ ਪਈਆਂ ਵਾ, ਉਹ ਵੀ ਲਾਓ, ਉਹ ਜਿਹੜੀਆਂ ਉੱਧਰ ਬਾਹਰ ਬਸ ਹੁੰਦੇ। ਵੇਲੋ ਉਹਨੂੰ ਕਦੋਂ ਦਾ ਫੋਨ ਕੀਤਾ ਦੀਪੂ ਨੂੰ, ਅਜੇ ਤੱਕ ਨਹੀਂ ਪਹੁੰਚਿਆ ਚਾਹ ਲੈ ਕੇ।
ਹਾਂ, ਬਸ ਕੇ ਆ ਗਈ ਚਾਹ।
ਲੈ ਆਂਦੀ ਚਾਹ, ਪਾ ਦੋ ਫਿਰ। ਤੇ ਇੱਕ ਗਲਾਸੀ ਕਿੱਥੇ ਆ? ਚੀਚੀ ਚੀਚੀ ਚੀਚੀਆਂ ਹਰਗੁਣ ਆਂਦੀ ਹੁੰਦੀ ਕਿੰਨਾ ਸੋਹਣਾ।
ਕੀ ਬਣਾ
ਪਾ ਦੋ ਪਾ ਦੋ ਚਾਹ, ਟਾਈਮ ਬੜਾ ਲਾਤਾ।
ਉਹਨੇ ਚਾਹ ਬਣਾਉਣੀ ਸੀ, ਚਾਹ ਬਣ ਗਿਆ ਤਾਂ ਲੱਗਣਾ।
ਇੱਧਰ ਆਏ ਹੋਣੇ ਹਲੇ ਡੈਡੀ ਜੀ, ਤੇ ਉੱਧਰ ਲੱਗੇ ਸੀ ਪਲਾਟ 'ਚ ਸਬਜ਼ੀ ਭਾਜੀ ਬੀਜਣ।
ਦੋ ਗੱਲੀਆਂ, ਤਿੰਨ ਬਾਂਸ ਵਾ, ਬਾਕੀ ਆ ਸਮਾਨ ਸਮੂਨ ਹੁੰਦਾ
ਉੱਥੇ
ਕੋਠੇ ਤੇ। ਆਹ ਦੋ ਕੋਠੇ ਰੱਖੇ ਆ, ਇੱਕ ਉਹ ਬਾਂਸ ਦਾ, ਤਿੰਨ ਬਾਂਸ ਆਪਣੇ। ਲੈ ਵੀ ਆਹ ਲੈਂਦਾ ਤੇਜ਼ਾਬ ਤੇ ਲੂਣ, ਇਹਦੇ ਟੈਂਕੀ ਸਾਫ਼ ਕਰਨੀ ਹੈ। ਕੋਠੇ ਲੈ ਕੇ ਚੱਲੀਏ, ਬਾਅਦ ਚ ਜਾਂਦੇ ਲੈ ਕੇ। ਚਲੋ, ਇਹ ਟੈਂਕੀ ਪਈ ਸੀ ਕਿੰਨੇ ਦਿਨਾਂ ਦੀ ਬਾਹਰ, ਤੇ ਉਹ ਰੱਖਾਂਗੇ ਇੱਥੇ। ਇਹ ਫਿਟਿੰਗ ਫੁਟਿੰਗ ਵੀਰ ਕਰਨ ਡਿਆ। ਪਹਿਲਾਂ ਥੱਲੇ ਰੱਖੀ ਸੀ ਟੈਂਕੀ, ਤੇ ਉਹਨੂੰ ਆਪਾਂ ਥੱਲੇ ਸਲਾਬ ਬੜੀ ਚੜ੍ਹਦੀ ਹੈ ਕਿ ਚਲੋ ਆਪ ਬਣਾ ਕੇ ਤੇ ਉੱਪਰ ਰੱਖ ਦਿੰਦੇ ਹਾਂ।
ਇਹ ਹੁਣ ਵੇਖਦੇ ਆ ਕਿੱਦਾਂ ਸੈਟਿੰਗ ਹੁੰਦੀ ਹੈ। ਵਿੱਚੋਂ ਵੀ ਸਾਫ਼ ਕਰਨ ਵਾਲੀ ਟੈਂਕੀ ਇੱਕ ਬੜੀ ਗੰਦੀ ਹੋਈ। ਇਹ ਸੀਮਟ ਯਾਰ ਉਹਨਾਂ ਪਾ ਪਾ ਕਰ ਛੱਡੀ ਆ ਯਾਰ, ਉਦਾਂ ਦੇ ਟੈਂਕੀ ਸਾਫ਼ ਸੀ।
ਲੂਣ ਭਾਈ ਇਹਦੇ ਵਿੱਚ ਤੇਜ਼ਾਬ ਦੀ ਬਾਸ਼ ਨਹੀਂ ਹੁੰਦੀ ਵਿੱਚ।
ਅੱਛਾ ਅੱਛਾ, ਪਹਿਲਾਂ ਤੇਜ਼ਾਬ ਪਾਤਾ ਵੀਰ ਨੇ, ਸਾਰੀ ਬੋਤਲ ਪਾਤੀ ਭਾਜੀ। ਪਾ ਕੇ ਤੇ ਫਿਰ ਕਹਿੰਦੇ ਲੂਣ ਲਿਆਂਦਾ, ਇਹ ਲੂਣ ਸੁੱਟਣਾ ਇਹਦੇ ਵਿੱਚ। ਇਹ ਪਾਉਣਾ ਕਹਿੰਦੇ ਤੇਜ਼ਾਬ ਦੀ ਜਿਹੜੀ ਸਮੈਲ ਸਮੂਲ ਨਾ ਸਾਰੀ ਉੱਡ ਜਾਂਦੀ। ਚੰਗੀ ਗੱਲ ਆ। ਹਾਂਜੀ,
ਚਲੋ ਤੇਜ਼ਾਬ ਕੱਢੀਏ ਲੂਣ ਪਾ ਕੇ।
ਬਾਹਰੋਂ ਨਹੀਂ ਲੋੜ
ਬਾਹਰੋਂ ਨਹੀਂ ਲੋੜ, ਬਾਹਰੋਂ ਕੱਪੜਾ ਕੁਪੜਾ ਮਾਰਦਾ, ਕੱਪੜਾ ਹੈਗਾ ਨਾ।
ਕੱਪੜਾ ਯਾਰ,
ਵੇਖ ਲਓ ਜੇ ਹੈਗਾ ਨਹੀਂ।
ਕੱਪੜਾ ਤਾਂ ਕੋਈ ਨਹੀਂ ਯਾਰ ਹੈਗਾ ਵੇ। ਚਲਾਤਾ ਆਹ ਸੀਮਟ ਸੂਮਟ ਵਾਲਾ, ਚਲੋ
ਉਹ ਝਾੜ।
ਉਹੀ ਕੱਪੜਾ ਯਾਰ। ਟੈਂਕੀ ਵੀ ਕਰਤੀ ਸਾਫ਼, ਲੂਣ ਪਾਉਂਦੇ ਉਹਦੇ ਵਿੱਚ। ਆ ਵੀ ਲਵਾਤਾ ਐਲਬੋ ਜੀਆਂ ਵਗੈਰਾ ਲਾ ਕੇ ਤੇ ਚਾਲੂ ਕਰਾਤਾ। ਇੱਥੋਂ ਟੂਟੀ ਲਾਤੀ, ਇੱਥੇ ਟੈਂਕੀ ਰੱਖਤੀ ਵੀਰ ਨੇ। ਆ ਵੇਸਟਿੰਗ ਵਾਲਾ ਪਿਆ ਵੀ ਪਾਤਾ ਇਸ ਵਕਤ ਤੱਕ ਸਿੱਧਾ ਉਹ ਨਾਲੇ 'ਚ। ਸਾਫ਼ ਵੀ ਕਰਤੀ ਹੈ ਟੈਂਕੀ। ਫਰਸ਼ ਧੋਣਾ ਆ, ਫਰਸ਼ ਧੋਣਾ ਬਾਕੀ ਹੈ ਜੇ, ਇਹ ਲੱਗੀਆਂ ਧੋਣ ਆਪਾਂ ਹੁਣ। ਵੀਰ ਦਾ ਕੰਮ ਖਤਮ ਹੁੰਦਾ ਵਾ ਤੇ ਫਿਰ ਮੈਂ ਕਿਹਾ ਚਲੋ ਇੱਟਾਂ ਉੱਟਾਂ ਚੁੱਕਤੀਆਂ ਸਾਰੀਆਂ ਤਕਰੀਬਨ, ਜਿੱਥੇ ਖਲਾਰਾ ਖਲਾਰਾ ਕਾਫੀ ਪਿਆ ਹੈ, ਇਹ ਚੁੱਕ ਚੱਕ ਕੇ ਬਸ ਸਾਈਡ ਤੇ ਕਰਤੀਆਂ ਹੁਣ ਤੇ ਤੇ ਪਾਣੀ ਮਾਰ ਦਿੰਦੇ ਸਾਰੇ ਰੱਖ ਕੇ। ਹਾਂਜੀ, ਕਰਤੀ ਸਫਾਈ ਸਾਰੀ, ਕਰਤੀ ਨਾ ਸਫਾਈ।
ਆਈ ਕੁੜੀ ਨੂੰ ਆਂਦਾ ਰਾਤ ਨੂੰ ਲੈ ਆਓ ਸਮਾਨ ਘਰੋਂ।
ਮਠਾਰੂ ਸਾਹਿਬ ਵੀ ਆਏ ਅੱਜ, ਮਠਾਰੂ ਸਾਹਿਬ ਵੀ ਆਏ ਅੱਜ। ਇਹਨੇ ਆਵਾਜ਼ ਮਾਰ ਲਈ ਦੀ ਜਦੋਂ ਕੋਈ ਸਾਫ ਸਫਾਈ ਦਾ ਕੰਮ ਕਰੀਦਾ ਆਖੇ ਲੱਗ ਜਾਂਦਾ। ਚਲੋ
ਨਹਾਣੀ ਨੀ ਕਿਸੇ ਕੰਮ ਦੀ ਕੀਤੀ ਤੇ ਨਾ ਕੋਈ ਪਾਣੀ ਜਾਂਦਾ ਨਾ ਗੱਲ ਨਾ ਬਾਤ।
ਹੁਣ ਕੀ ਕੀਤਾ ਜਾਵੇ ਫਿਰ,
ਹੁਣ ਕਰਨਾ ਕੀ, ਰੋਣ ਡਿਆ ਮੈਂ ਤੇ।
ਇੱਥੋਂ ਕਰ ਦਿੰਨੇ ਆ ਮਾੜਾ ਜਿਹਾ, ਬਸ ਠੀਕ ਹੋ ਗਿਆ ਵਾ। ਜਦੋਂ ਮੀਂਹ ਪੈ ਕੇ ਹਟ ਗਿਆ ਉਦੋਂ ਵਾਈਪਰ ਲੈ ਕੇ ਕੋਠੇ ਤੇ ਆ ਗਏ।
ਮੈਂ ਕੰਧਾਂ ਨੂੰ ਪਾਣੀ ਲਾਵਾਂ।
ਨਹੀਂ, ਜਦੋਂ ਮੈਂ ਕਹਿਣ ਡਿਆ, ਜਦੋਂ ਮੀਂਹ ਪੈ ਕੇ ਹਟ ਗਿਆ ਵਾਈਪਰ ਲੈ ਕੇ ਕੋਠੇ ਤੇ ਆ ਗਏ, ਹੈ ਕਿ ਨਹੀਂ,
ਉਹਦਾ ਵਾਈਪਰ ਲੈ ਕੇ ਖਲੋਤਾ ਰਹੇ ਬੰਦਾ ਇੱਕ।
ਹੈ ਕਿ ਨਹੀਂ?
ਇੱਧਰ ਇਹ ਆਪ ਕੰਮ ਕਰਨ ਦੇ ਪਲੰਬਰ ਦਾ ਅੱਜ, ਪਲੰਬਰ ਮਿਸਤਰੀ ਬਣੇ ਅੱਜ ਹੈਂ। ਇਹ ਹਿਸਾਬ
ਪਲੰਬਰਾ ਵੀਰ ਕਰਕੇ ਗਿਆ ਸੀ ਨਾ ਕੰਮ ਤੇ ਮੈਂ ਕਿਹਾ
ਤੁਸੀਂ ਕਹਿੰਦੇ ਨੇ ਮੈਂ ਵੀ ਟਰਾਈ ਕਰਕੇ ਦੇਖਾਂ ਕਿ ਮੇਰੇ ਕੋਲ ਹੁੰਦਾ ਕਿ ਨਹੀਂ।
ਇਹ ਮਸਾਲਾ ਜਿਹਾ ਮੈਂ ਕਿਹਾ ਮਾਰ ਹੀ ਦਿੰਦੇ ਆ ਆਪ ਹੀ ਮਾੜਾ ਮੋਟਾ,
ਹਮ, ਸਹੀ ਗੱਲ ਹੈ, ਕਰਨਾ ਚਾਹੀਦਾ ਵਾ।
ਆਪ ਹੀ ਕਰਨਾ ਚਾਹੀਦਾ।
ਤੇ ਹਨੇਰਾ ਕਾਫੀ ਹੋ ਗਿਆ ਸਾਨੂੰ ਹਨਾ। ਹਾਂਜੀ, ਹੁਣ ਅਸੀਂ ਚੱਲੇ ਘਰ। ਉੱਥੋਂ ਚੱਲ ਪਏ, ਟਾਈਮ ਕਾਫੀ ਹੋ ਗਿਆ। ਰਾਜੂ ਜੀ ਨੇ ਲਾਇਆ ਮੈਚ, ਮੈਚ ਦੇਖ ਰਹੇ ਤੇ ਹੁਣ ਖਾ ਰਹੇ ਰੋਟੀ। ਰੋਟੀ ਆ ਗਈ ਹੈ ਇੱਧਰ। ਹਾਂ, ਇਹ ਵੀ ਖਾਂਦੇ ਪਏ। ਹੁਣੇ ਅਸੀਂ ਆਏ ਸੀ ਇੱਧਰ, ਥੋੜਾ ਟਾਈਮ ਹੋ ਗਿਆ।
ਅਸੀਂ ਗੱਲ ਚੱਲਦੀ ਭੂਈ ਭੂਈ ਨੂੰ ਸਤਿ ਸ੍ਰੀ ਅਕਾਲ, ਉੱਪਰ ਨੂੰ ਚੱਲ।
ਬਣਾਉਣ ਡਿਆ ਸੋਹਣੇ
ਚਾਚੀ ਕੀ ਕੀਤੀ ਸੀ? ਚਾਚੀ ਕੀ ਕਰੋ ਇੱਥੇ, ਚਾਚੀ ਕੀ ਕਰੋ, ਚਾਚੀ ਕਾ
ਹਰਗੁਣ ਚੀਚੀ
ਸੌ ਉੱਠੀ ਨਾ ਤਾਂ ਕਰਕੇ ਹੋਇਆ
ਨਹੀਂ, ਖੀਰਾ ਖਾਣਾ ਇਹ ਖੀਰਾ ਖਾ ਲਾ, ਖਾ ਲੈ।
ਉੱਠ ਗਈ, ਸੁੱਤੀ ਸੀ ਪਹਿਲਾਂ।
ਹੁਣ ਬੜੀ ਵਧੀਆ ਜਿਹੜੇ ਨਾ ਥੋੜੀ ਜਿਹੀ ਨੀਂਦ ਪੂਰੀ ਹੋ ਗਈ ਨਾ, ਤੇ ਹੁਣ ਨਹੀਂ ਰੋਈ। ਰਸਲਾ ਆ ਗਿਆ, ਇਹ ਵੀ ਬਹੁਤ ਆਕੜਦਾ ਈ।
ਚੀਚੀ।
ਮੈਂ ਭੁੱਖੜਾ ਬਣ ਕਰ ਸਕਤਾ ਹੂੰ ਕੈਚ।
ਪਹੁੰਚ ਗਏ ਅਸੀਂ ਘਰ ਘੁੰਮ ਘੁਮਾ ਕੇ। ਕਿਉਂ ਜੀ, ਘੁੰਮ ਘੁਮਾ ਕੇ ਆਪਾਂ ਪਹੁੰਚ ਗਏ ਹਾਂ। ਮਿਲਦੇ ਹਾਂ ਨੈਕਸਟ ਵਲੌਗ 'ਚ। ਜੇ ਵਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਮਿਲਦੇ ਮਾਰਨਿੰਗ ਟਾਈਮ ਫਿਰ, ਰੱਬ ਰੱਖਾ।